ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਦੀਨਾਨਗਰ ਦੇ ਵਿੱਚ ਗੁੱਜਰ ਪਰਿਵਾਰਾਂ ਦੀ ਇੱਕ ਵੱਡੀ ਹਾਨੀ ਹੋਣ ਦਾ ਸਮਾਚਾਰ ਸਾਹਮਣੇ ਆਇਆ। ਦੱਸ ਦਈਏ ਕਿ ਦੀਨਾਨਗਰ ਅਧੀਨ ਆਉਂਦੇ ਪਿੰਡ ਡਾਲੀਆਂ ਵਿਖੇ ਗੁੱਜਰ ਪਰਿਵਾਰ ਨਾਲ ਸੰਬੰਧਿਤ ਇੱਕ ਗੁੱਜਰ ਵੱਲੋਂ ਆਪਣੇ ਪਸ਼ੂਆਂ ਨੂੰ ਪਾਣੀ ਦੇ ਵਿੱਚ ਪਾਣੀ ਪਿਆਉਣ ਲਈ ਵਾੜਿਆ ਗਿਆ ਤਾਂ ਉਸ ਨੇੜੇ ਲੱਗੇ ਬਿਜਲੀ ਦੇ ਖੰਭੇ ਵਿੱਚ ਅਚਾਨਕ ਕਰੰਟ ਆਉਣ ਕਾਰਨ ਗੁੱਜਰ ਪਰਿਵਾਰ ਦੀਆਂ ਦੋ ਕੀਮਤੀ ਮੱਝਾਂ ਦੀ ਮੌਕੇ ਤੇ ਮੌਤ ਹੋਣ ਦਾ ਸਮਾਚਾਰ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁੱਜਰ ਭਾਈਚਾਰੇ ਦੇ ਲੋਕਾਂ ਨੇ ਦੱਸਿਆ ਕਿ ਅਸੀਂ ਰੋਜ਼ ਦੀ ਤਰ੍ਹਾਂ ਇਸ ਛੱਪੜ ਵਿੱਚ ਆਪਣੇ ਪਸ਼ੂਆਂ ਨੂੰ ਪਾਣੀ ਪਿਲਾਉਂਦੇ ਸੀ। ਜਦੋਂ ਅੱਜ ਪਾਣੀ ਪਿਲਾਉਣ ਲਈ ਪਸ਼ੂਆਂ ਨੂੰ ਪਾਣੀ ਦੇ ਵਿੱਚ ਵਾੜਿਆ ਗਿਆ ਤਾਂ ਅਚਾਨਕ ਕਰੰਟ ਹੋਣ ਕਾਰਨ ਦੋਨਾਂ ਪਸ਼ੂਆਂ ਦੀ ਮੌਕੇ ਤੇ ਮੌਤ ਹੋ ਗਈ ਹੈ। ਪੀੜਤ ਪਰਿਵਾਰ ਨੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਕੋਲੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਰੂਪ ਸਿੰਘ ਸੇਖਾਂ ਦੀ ਰਿਪੋਰਟ, ਦੀਨਾਨਗਰ।
ਹਾਂਜੀ, ਕੀ ਨਾਂ ਆਪਣਾ ਤੇ ਕਿੰਨਾ ਨੁਕਸਾਨ?
ਆਪਣਾ ਨਾਂ ਸਰ ਹੁਸੈਨ ਅਲੀ ਹੈ।
ਕਿਹੜਾ ਪਿੰਡ ਆ?
ਪਿੰਡ ਆਪਣਾ ਅਹ, ਜ- ਮੈਂ ਕਿ- ਡਾਲੀਆ। ਹਾਂਜੀ ਸਰ, ਗੱਲਬਾਤ ਹੋਈ, ਡੰਗਰ ਕੱਲ ਵੀ ਇੱਥੇ ਆਏ, ਪਾਣੀ ਸਾਰਾ ਦਿਨ ਘੁੰਮਦੇ ਰਹੇ ਆ ਤੇ ਕੋਈ ਕੁਝ ਨਹੀਂ।
ਕੀ ਗੱਲਬਾਤ ਹੋਈ ਆ?
ਅੱਜ ਅਚਾਨਕ ਹੀ ਕਿਤੇ ਉੱਥੇ ਮਗਰ ਪਟਾਕਾ ਕਹਿੰਦੇ ਪਿਆ ਕਿਤੇ ਤੇ ਡੰਗਰ ਅਚਾਨਕ ਹੀ ਆਏ ਤੇ ਛੋਟੀ ਬੱਚੀ ਆਈ ਨਾਲ, ਉੱਥੇ ਸਰਦਾਰ ਇੱਕ ਬੈਠਾ ਦਾ, ਉਹ ਲੱਗਣਾ ਕਰੰਟ ਕਰੰਟ ਦੋ ਗਏ, ਨਹੀਂ ਤੇ ਉਹ ਵੀ ਚੱਲ ਜਾਂਦੇ ਤੇ ਖਤਮ ਹੋ ਗਏ ਤੇ ਚਲੋ ਇੰਨਾ ਸ਼ੁਕਰ ਹੈ।
ਕਿੰਨੇ ਡੰਗਰ ਮਰੇ ਆ?
ਦੋ ਡੰਗਰ ਮਰੇ, ਕਮ ਸੇ ਢਾਈ ਲੱਖ ਦਾ ਨੁਕਸਾਨ ਹੋਇਆ।
ਤੇ ਮਰੇ ਕਿੱਦਾਂ?
ਮਰੇ ਹੋਈ ਕਰੰਟ ਲੱਗੇ ਤੇ ਖੰਭੇ 'ਚ ਕਰੰਟ ਪੈ ਗਿਆ ਖੰਭੇ 'ਚੋਂ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗੇ ਜੋ ਹੁਣ ਕਰਦੇ ਪਿਛਾ ਦੇ ਅਸੀਂ ਸਾਡਾ ਰੁਝਾਨਾ ਪੂਰਾ ਕਰਦੇ ਨੂੰ ਕੀ ਕਰਨਾ, ਰੁਝਾਨਾ ਸਾਨੂੰ ਮਿਲ ਜੇ, ਹੋਰ ਕੀ ਕਰਨਾ। ਗਰੀਬ ਬੰਦੇ ਕਿੱਥੇ ਜਾਣਾ ਸੀ? ਪੰਜ ਸੱਤ ਡੰਗਰ ਹੈਗੇ ਸੀ, ਹੁਣੇ ਸੂਣ ਵਾਲੇ ਤਿਆਰ ਹੀ ਸੂਣ ਤੇ ਬਸ ਤੇ ਖਤਮ ਹੋ ਗਏ।
ਕਿੰਨੇ ਦਾ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਢਾਈ ਲੱਖ ਦਾ ਸਾਡਾ ਨੁਕਸਾਨ ਹੋਇਆ ਸਾਡਾ। ਜਾਨੂੰ ਸਾਡਾ ਰੁਝਾਨਾ ਪੂਰਾ ਮਿਲੇ, ਗਰੀਬ ਬੰਦੇ ਕਿੱਥੇ ਜਾਣਾ ਹੀ ਹੈਗਾ, ਸਾਡਾ ਰੋਜ਼ਗਾਰ ਹੈ, ਕੀ ਕਰੀਏ।
ਕੀ ਨਾਂ ਤੁਹਾਡਾ ਤੇ ਕੀ ਗੱਲਬਾਤ ਹੋਈ ਆ?
ਮੇਰਾ ਨਾਮ ਭੂਰੀ।
ਜ਼ੋਰ ਨਾਲ ਬੋਲ, ਜ਼ੋਰ ਨਾਲ ਬੋਲ,
ਕੀ ਗੱਲਬਾਤ ਹੋਈ ਆ?
ਗੱਲਬਾਤ ਇਹ ਡੰਗਰ ਕੱਲ ਅੱਜ ਸਵੇਰੇ ਵਿੱਚ ਪਏ ਆ, ਦੋ ਡੰਗਰ ਯਕਦਮ ਮਰ ਗਏ।
ਜ਼ੋਰ ਨਾਲ ਬੋਲ, ਲੈ ਕੱਖ ਤੋਂ ਜ਼ੋਰ ਨਾਲ ਬੋਲ।
ਜੋ ਨਾਲ ਕਹਿੰਦਾ ਗੱਲ ਕੋ ਦੋ ਮੈਂ ਬਾਕੀ ਡੱਕ ਦੇ।
ਫੇਰ ਦੁਬਾਰਾ ਬੋਲ, ਤੁਸੀਂ ਤਾਂ ਯਾਰ ਬੋਲੋ। ਹਾਂ।
ਫਿਰ ਵੈਸੇ ਪਾਣੀ ਵਿੱਚ ਪਏ ਗਏ, ਪਰ ਬੱਤੀ ਦਾ ਕਰੰਟ ਲੱਗਾ ਗਿਆ ਤੇ ਯਕਦਮ ਡੰਗਰਾਂ ਦੀ ਜਾਨ ਨਿਕਲ ਗਈ।
ਕਿੱਦਾਂ ਮਰ ਗਏ? ਕਿੰਨੇ ਦਾ ਨੁਕਸਾਨ ਹੋ ਗਿਆ ਤੁਹਾਡਾ?
ਇਹ ਦੋ ਢਾਈ ਲੱਖ ਦਾ ਨੁਕਸਾਨ ਹੋ ਗਿਆ।
ਕੀ?
ਓਏ ਮਿਲ ਜਾਏ, ਦੋ ਰੋਜ਼ਾਨਾ ਮਿਲ ਜਾਏ ਤੇ ਕਿੰਨਾ ਨੁਕਸਾਨ ਹੋਇਆ। ਮੌਕੇ ਸਿਰ ਡੰਗਰ ਸੂਣ ਵਾਲੇ,
ਅੱਛਾ, ਦੋਨੇ ਡੰਗਰ ਸੂਣ ਵਾਲੇ ਸੀ?
ਦੋਨੇ ਡੰਗਰ ਮੌਕੇ ਸਿਰ ਸੂਣ ਵਾਲੇ ਹੀ ਹੁਣ ਤਿਆਰ।
ਹਾਂਜੀ, ਕੀ ਨਾਂ ਆਪਣਾ ਤੇ ਕਿੰਨਾ ਨੁਕਸਾਨ?
ਆਪਣਾ ਨਾਂ ਸਰ ਹੁਸੈਨ ਅਲੀ ਹੈ।
ਕਿਹੜਾ ਪਿੰਡ ਆ?
ਪਿੰਡ ਆਪਣਾ ਅਹ, ਜ- ਮੈਂ ਕਿ- ਡਾਲੀਆ। ਹਾਂਜੀ ਸਰ, ਗੱਲਬਾਤ ਹੋਈ, ਡੰਗਰ ਕੱਲ ਵੀ ਇੱਥੇ ਆਏ, ਪਾਣੀ ਸਾਰਾ ਦਿਨ ਘੁੰਮਦੇ ਰਹੇ ਆ ਤੇ ਕੋਈ ਕੁਝ ਨਹੀਂ।
ਕੀ ਗੱਲਬਾਤ ਹੋਈ ਆ?
ਅੱਜ ਅਚਾਨਕ ਹੀ ਕਿਤੇ ਉੱਥੇ ਮਗਰ ਪਟਾਕਾ ਕਹਿੰਦੇ ਪਿਆ ਕਿਤੇ ਤੇ ਡੰਗਰ ਅਚਾਨਕ ਹੀ ਆਏ ਤੇ ਛੋਟੀ ਬੱਚੀ ਆਈ ਨਾਲ, ਉੱਥੇ ਸਰਦਾਰ ਇੱਕ ਬੈਠਾ ਦਾ, ਉਹ ਲੱਗਣਾ ਕਰੰਟ ਕਰੰਟ ਦੋ ਡੰਗਰ ਅਚਾਨਕ ਹੀ ਚੱਲ ਗਏ ਤੇ ਦੂਜੇ ਛੋਟੀ ਬੱਚੀ ਨੇ ਮੋੜ ਲਿਆ। ਜੇ ਸ਼ੁਕਰ ਹੈ ਛੋਟੀ ਬੱਚੀ ਬਚ ਗਈ, ਨਹੀਂ ਤੇ ਉਹ ਵੀ ਚੱਲ ਜਾਂਦੇ ਤੇ ਖਤਮ ਹੋ ਗਏ ਤੇ ਚਲੋ ਇੰਨਾ ਸ਼ੁਕਰ ਹੈ।
ਕਿੰਨੇ ਡੰਗਰ ਮਰੇ ਆ?
ਦੋ ਡੰਗਰ ਮਰੇ, ਕਮ ਸੇ ਢਾਈ ਲੱਖ ਦਾ ਨੁਕਸਾਨ ਹੋਇਆ।
ਤੇ ਮਰੇ ਕਿੱਦਾਂ?
ਮਰੇ ਹੋਈ ਕਰੰਟ ਲੱਗੇ ਤੇ ਖੰਭੇ 'ਚ ਕਰੰਟ ਪੈ ਗਿਆ ਖੰਭੇ 'ਚੋਂ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗੇ ਜੋ ਹੁਣ ਕਰਦੇ ਪਿਛਾ ਦੇ ਅਸੀਂ ਸਾਡਾ ਰੁਝਾਨਾ ਪੂਰਾ ਕਰਦੇ ਨੂੰ ਕੀ ਕਰਨਾ, ਰੁਝਾਨਾ ਸਾਨੂੰ ਮਿਲ ਜੇ, ਹੋਰ ਕੀ ਕਰਨਾ। ਗਰੀਬ ਬੰਦੇ ਕਿੱਥੇ ਜਾਣਾ ਸੀ? ਪੰਜ ਸੱਤ ਡੰਗਰ ਹੈਗੇ ਸੀ, ਹੁਣੇ ਸੂਣ ਵਾਲੇ ਤਿਆਰ ਹੀ ਸੂਣ ਤੇ ਬਸ ਤੇ ਖਤਮ ਹੋ ਗਏ।
ਕਿੰਨੇ ਦਾ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਢਾਈ ਲੱਖ ਦਾ ਸਾਡਾ ਨੁਕਸਾਨ ਹੋਇਆ ਸਾਡਾ। ਜਾਨੂੰ ਸਾਡਾ ਰੁਝਾਨਾ ਪੂਰਾ ਮਿਲੇ, ਗਰੀਬ ਬੰਦੇ ਕਿੱਥੇ ਜਾਣਾ ਹੀ ਹੈਗਾ, ਸਾਡਾ ਰੋਜ਼ਗਾਰ ਹੈ, ਕੀ ਕਰੀਏ।